बेटे दी विदेश दी ਧਰਤੀ ਤੇ ਮੌਤ ਹੋਈ ਹੈ ਜੀ ਹਾਂ ਜੀ ਕੀ ਨਾਮ ਸੀ ਬੇਟੇ ਦਾ ਜੀ ਸੌਰਭ ਸੈਣੀ ਸੀ ਜੀ ਨਾ ਕਿੰਨੀ ਉਮਰ ਸੀਗੀ ਕੋਈ 23 ਸਾਲ ਦਾ ਸੀਗਾ ਕਿੰਨਾ 29 ਸਾਲ ਦਾ 29 ਸਾਲ ਦਾ ਕਿਹੜੀ ਜਗ੍ਹਾ ਸੀਗੀ ਇਹ ਇਹ ਨਿਊਜ਼ੀਲੈਂਡ ਸੀਗਾ ਗਿਆ ਠੀਕ ਆ ਜੀ ਕੀ ਖਬਰ ਆਈ ਉੱਥੋਂ ਕਿਤੇ ਤਰਥ ਹੋਈ ਆ ਕਿੱਦਾਂ ਹੋਈ ਆ ਜੀ ਸਾਨੂੰ ਤਾਂ ਜੀ ਪਤਾ ਇਹ ਲੱਗਾ ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ ਉਹਨੇ ਘਰ ਵਾਲੀ ਨੇ ਕੀਤਾ ਹੋਊਗਾ ਵੀ ਇੱਦਾਂ ਉਹ ਮਸ਼ੀਨ ਦੇ ਵਿੱਚ ਆ ਗਿਆ ਤੇ ਫੇਰ ਮੇਰੇ بیٹے ਨੂੰ ਆਇਆ ਸੈਣੀ ਨੂੰ ਉਹਨਾਂ ਕੀਤਾ ਦੂਜੇ ਨੇ ਮੇਰੇ ਭਾਂਜੇ ਨੇ ਫੋਨ ਤੇ ਸਾਨੂੰ ਤਾਂ ਦੱਸਿਆ ਹੀ ਨਹੀਂ ਸੀਗਾ ਵੀ ਉਹਦੇ ਮਾਪੇ ਨੂੰ ਹੌਲੀ-ਹੌਲੀ ਇਹਨੂੰ ਪਤਾ ਲੱਗ ਗਿਆ ਫੇਰ ਉਹਨਾਂ ਨੇ ਸਾਡੇ ਇੱਥੇ ਸੀਗੇ ਵਾੜ ਗਵਾੜ ਜੱਲਾ ਰੋਣਾ ਪਿਆ ਸਾਰਾ ਸਾਡਾ ਮਹੱਲਾ ਇਕੱਠਾ ਹੋ ਗਿਆ ਬੇ ਹੋ ਗਿਆ ਫੇਰ ਇਹਨਾਂ ਨੇ ਸਾਡੇ ਪਰਮੇਸ਼ਰ ਜੀ ਆ ਸਾਡੇ ਹਰਮਨ ਸਾਹਿਬ ਆ ਇਹਨਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾਦੀ ਇਹ ਟੈਕਟਾਂ ਕਰਵਾਤੀਆਂ ਇਹਨਾਂ ਨੇ ਨਿਊਜ਼ੀਲੈਂਡੋਂ ਚਲ ਗਏ ਮਾਂ ਤਾਂ ਵੀ ਦੋਨੇ ਹੀ ਚਲ ਗਏ ਤੇ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ ਉਹਾਂ ਦੇ ਉੱਥੋਂ 에ਰਪੋਰਟ ਚੋਂ ਲਿਜਾ ਕੇ ਸਦੇ ਹਸਪਤਾਲ ਲੈ ਗਏ ਉੱਥੇ ਜਿਹਨੇ ਪੁੱਛਿਆ ਤਾਂ ਉਹਦੀ ਘਰਵਾਲੀ ਕਹਿੰਦੀ ਸੀ ਵੀ ਇਹਨੂੰ ਹਾਲੀਕਾ ਉੱਤੇ ਜੀ ਉੱਥੇ ਲਗਾਇਆ ਆਪਣਾ ਨਿਆ ਹਸਪਤਾਲ ਲਗਾਇਆ ਸਾਨੂੰ ਹਸਪਤਾਲ ਦਾ ਮੈਨੂੰ ਨਾਮ ਨਹੀਂ ਪਤਾ ਤੇ ਅਸੀਂ ਜਿਸ ਲਈ ਇਹ ਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ ਉਹਨਾਂ ਦੇ ਉੱਥੇ ਪਹੁੰਚਣ ਤੇ ਤੇ ਇਹਨੇ ਮੂੰਹ ਦੇਖਿਆ ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਿਹਾ ਦੂਜਾ ਉਹਦੇ ਅੱਖਾਂ ਨੇ ਪਟ ਰਿਆ ਸੀ ਤੇ ਬੋਲਨੇ ਦੇ ਸੀਗਾ ਉਹ ਕਹਿੰਦੇ ਬਈ ਛੱਟ ਜਾਈ ਲੱਗ ਗਈ ਉਹ ਪੁੱਛਿਆ ਹੋਊਗਾ ਕਿ ਹੌਲੀ ਹੌਲੀ ਠੀਕ ਹੋਣਾ ਦਿਲਾਸੇ ਡਾਕਟਰ ਦਿੰਦੇ ਰਹੇ ਤੇ ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਹੈ ਸੀਗਾ ਤੇ ਇੱਕ ਉਹਦਾ ਬੱਚਾ ਸੀਗਾ ਬੇਟਾ ਸੀਗਾ ਤੇ ਕੋਲ ਇੱਕ ਨਰਸ ਦਿੱਤੀ ਹੋ ਸੀਗੀ ਤੇ ਫੇਰ ਇਹਨੂੰ 10 ਕਿ ਮਿੰਟ ਬੈਨ ਦਿੱਤੇ ਸੀ ਫੇਰ ਬਾਹਰ ਚੱਲ ਜਾਂਦੇ ਪਰੋਬਾਰੀ ਕਦੋਂ ਮਸ਼ੀਨ ਦੇ ਵਿੱਚ ਆਏ ਸੀ ਕਿੰਨੇ ਦਿਨ ਪਹਿਲੇ ਇਹ ਵੀਰਵਾਰ ਨੂੰ 15 ਦਿਨ ਉਹਦੇ ਜਾਂਦੇ ਆ ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਠੀਕ ਹੈ ਤੇ ਕਿੰਨੇ ਦਿਨ ਬਾਅਦ ਉਹ ਮੋਟੋਈ ਜੀ ਬੱਚੇ ਬੱਚਿਆ ਜੀ 15 ਦਿਨ ਹੀ ਬਾਅਦ ਇਹ ਹੋ ਗਿਆ ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ ਹਾਂਜੀ 15 15 ਦਿਨ 15 ਦਿਨ ਸਾਨੂੰ ਪਤਾ ਲੱਗਾ ਉਸੇ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ ਕੰਮ ਕਰ ਕਾਰੋਬਾਰ ਕਰਦੇ ਸੀਗੇ ਨਹੀਂ ਜੀ ਉੱਥੇ ਸਿਗਾ ਕੋਈ ਚਾਰ ਸਿਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ ਪਹਿਲਾਂ ਤਾਂ ਇਹਦੀ ਉਂਗਲਾ ਹੀ ਸੀ ਲੱਕੜ ਦੀ ਮਸ਼ੀਨਰੀ ਲੱਕੜ ਦੀ ਕੋਈ ਮਸ਼ੀਨ ਸੰਦਾ ਉੱਥੇ ਉਹ ਅਸੀਂ ਗਏ ਨੂੰ ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ ਉਹ ਉੱਥੇ ਵਿੱਚ ਪਹਿਲਾਂ ਫੇਰ ਦੇ ਤਾਰ ਵੇ ਫੇਰ ਇੱਥੇ ਆਇਆ ਸੀ ਇਹਦੀਆਂ ਖੁਸ਼ੀਆਂ ਕੀਤੀਆਂ ਮਾਪੇ ਨੇ ਵਿਆਹ ਇੱਥੇ ਕੀਤਾ ਸੀ ਉਧਰ ਨਹੀਂ ਫੀਜੀ ਦੀ ਕੋਈ ਨੜਕੀ ਆ ਉਹ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਹਾਂ ਦੀ ਕੋ ਸਵਾਲ ਉਹਨਾਂ ਦੀ ਕੋ ਸਵਾਲ ਹੋ ਗਿਆ ਸੀ ਬੱਚਾ ਵੀ ਬੱਚਾ ਇੱਕ ਬੇਟਾ 6 ਮਹੀਨੇ ਦਾ ਬੇਟਾ ਤੇ ਹੁਣ ਸਸਕਾਰ ਉਤਰੀ ਨਿਊਜ਼ੀਲੈਂਡ ਦੀ ਕੀਤਾ ਜੀ ਉਹ ਅਸੀਂ ਤਾਂ ਕੋਸ਼ਿਸ਼ ਸੀ ਜੀ ਜਦੋਂ ਕਹਿੰਦੇ ਉਧਰਲੀ ਉਹ ਬਸਿੰਦੀ ਆ ਤਾਂ ਉਹ ਇਹ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ ਉਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ ਨਾ ਕਿ ਸਾਡਾ ਭਰਾ ਦਾ ਜਾਂ ਸਾਡੀ ਭਝਾਈ ਦਾ ਕਿਹਾ ਮੰਨਣਾ ਘਰ ਵਾਲੀ ਦਾ ਮੰਨਣਾ ਘਰ ਵਾਲੀ ਦਾ ਹੀ ਕਿਹਾ ਮੰਨਣਾ ਤੇ ਅਸੀਂ ਵੀ ਕਿੱਥੇ ਭੇਜ ਕੇ ਰਾਜੀ ਜਾਂ ਸਾਡੀਆਂ ਸਰਕਾਰਾਂ ਨੇ ਕੋ ਨੌਕਰੀਾਂ ਦੇਤੇ ਰੋਟੀ ਰੋਜੀ ਵਾਸਤੇ ਗਿਆ ਸੀ ਅਜੇ ਤੱਕ ਪੈਸੇ ਵੀ ਉਹਦੇ ਵਿਚਾਰੇ ਦੇ ਲੌਂਦੇ ਥੱਕ ਗਏ ਅਜੇ ਤੱਕ ਲਾਏ ਨਹੀਂ ਲਾਏ ਤੇ ਬੱਚੇ ਵਿਚਾਰੇ ਦਾ ਆਹ ਜਿਹਲੇ ਪਤਾ ਲੱਗਾ ਸਾ ਹੋਇਆ ਰਾਹ ਪਰ ਜਾਈ ਕਿੰਨਾ ਚਿਰ ਪਹਿਲਾਂ ਗਏ ਇਹਨੂੰ ਦੋੜ ਕਬੀ ਨੇਟ ਢਾਈ ਹੋ ਗਿਆ ਤਿੰਨ ਕ ਮਹੀਨਾ ਪਹਿਲਾਂ ਗਏ ਸੀ ਪਹਿਲਾਂ ਤੇ ਇਹ ਵੀ ਉੱਥੇ ਬਿਮਾਰ ਹੋ ਗਏ ਸੀ ਦੋਨੇ ਤੇ ਦੋਨੇ ਜਿਹਲੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕਟਾਂ ਕਰਾ ਦੇ ਕਦਾ ਨਹੀਂ ਮੈਂ ਮੇਤਾ ਨੂੰ ਕੋ ਮਾਣਾ ਇੱਥੇ ਮੇਰਾ ਟਾਈਮ ਨਹੀਂ ਲੱਗਦਾ ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ ਨਿਊਜ਼ੀਲੈਂਡ ਤੇ ਨਹੀਂ ਦਿਖਾ ਪਾਇਆ ਫੇਰ ਕਹਿੰਦੇ ਵੀ ਇੱਥੇ ਜਿਹੜੀ ਅਪਾਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ ਤੁਸੀਂ ਇੰਡੀਆ ਦੇ ਯਾਰ ਜੋ ਜਾ ਕੇ ਆਪਣਾ ਇਲਾਜ ਕਰਾ ਲਓ ਫੇਰ ਕੋਲੋ ਹਸਪੀਟਲ ਲੈ ਕੇ ਮੇਰਾ ਭਾਂਜਾ ਉਹਨੂੰ ਉਹ ਤੇ ਉਹ ਦਾ ਮੜਾ ਮੋਟਾ ਲਾਇਓ ਟਿਕਟ ਉਹ ਲੈ ਆਇਆ ਤਾਂ ਠੀਕ ਹੋਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ ਤਾਂ ਉਦੋਂ ਮਾਪਿਓ ਉਤਰੀ ਸੀ ਕਿ ਇਧਰੋਂ ਦੁਵਾਰਾ ਗਏ ਇਧਰੋਂ ਮੁੜ ਕੇ ਦੁਵਾਰਾ ਫੇਰ ਗਏ ਐਕਸੀਡੈਂਟ ਤੋਂ ਬਾਅਦ ਉਹ 3 4 ਦਿਨ ਚੱਲ ਗਏ ਠੀਕ ਹੈ ਹੁਣ ਤੁਸੀਂ ਬੋਲਿਓ ਨਾ ਕੀ ਨਾਮ ਹੈ ਤੁਹਾਡਾ ਭਾਈ ਅਸੀਂ ਸਾਹਿਲ ਸਾਨੀ ਮੇਰਾ ਨਾਮ ਸੌਰਵ ਸਾਨੀ ਦਾ ਬ੍ਰਦਰ ਹੈ ਠੀਕ ਹੈ ਜੀ ਤੇ ਕੀ ਤੁਸੀਂ ਮੰਗ ਕਰਦੇ ਹੋ ਹੁਣ ਉਧਰ ਲਈ ਸਰਕਾਰ ਤੋਂ ਮੈਂ ਸਰਕਾਰ ਨੂੰ ਇਹ ਮੰਗ ਕਰਦਾ ਹਾਂ ਕਿ ਜਿਹੜਾ ਉਹਦਾ ਬੱਚਾ ਵੀ ਵਾਈਫ ਕੋ ਆ ਉਹ ਬੱਚਾ ਲਿਆਂ ਇੱਧਰ ਲਿਆਂ ਨੂੰ ਔਰ ਹੀ ਵਾਈਫ ਉਹਨਾਂ ਨੂੰ ਦਵੇ ਔਰ ਮਾਤਾ ਪਿਤਾ ਇੱਕ ਹਸਾਰਾ ਉਹੀ ਆ ਹੁਣ ਔਰ ਹੀ ਲਾਸਟ ਨਿਸ਼ਾਨੀ ਉਹੀ ਆ ਉਹ ਇੱਧਰ ਆਉਣ ਨੂੰ ਦਵੇ ਸਰਕਾਰ ਮਦਦ ਕਰੇ ਉਹਨਾਂ ਦੇ ਘਰ ਦਿਆਂ ਦੀ ਉਧਰਲੀ ਸਰਕਾਰ ਉਹਨਾਂ ਦੀ ਹੈਲਪ ਕਰੇ ਕਿ ਉਹਨਾਂ ਦਾ ਬੱਚਾ ਇੱਧਰ ਆ ਜਵੇ ਦੂਜੇ ਨੰਬਰ ਤੇ ਜਿਹੜੀ ਕੰਪਨੀ ਚ ਉਹਦਾ ਹਾਸਾ ਆਇਆ ਕੰਪਨੀ ਔਰ ਮਾਤਾ ਪਿਤਾ ਨੂੰ ਵੀ ਕੋਸ਼ਿਸ਼ ਕਰਵੇ ਜਿਹੜਨਾ ਉਹਨਾਂ ਦਾ ਬੁਢਾਪਾ ਜਿਹੜਾ ਆ ਸੁੱਖ ਆ ਜਵੇ ਕਿਉਂਕਿ ਹਜੇ ਤੱਕ ਵੀ ਉਹ ਔਰ ਡੈਡੀ ਜਿਹੜੇ ਆ ਪੱਠੇ ਵੇਚ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ ਇੱਕ ਛੋਟੀ ਜੀ ਦੁਕਾਨ ਆ ਅੱਡੇ ਤੇ ਉੱਥੇ ਗੁਜ਼ਾਰਾ ਹੁੰਦਾ ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਐ ਨਹੀਂ ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉਧਰ ਪੈਸੇ ਕਮਾਏ ਸੀਗੇ ਉਹ ਸਾਰੇ ਪੈਸੇ ਹੋਰੇ ਘਰ ਵਾਲੀ ਤੋਂ ਹੀ ਆ ਉਹਨੇ ਅਜੇ ਤੱਕ ਇੱਧਰ ਅਜੇ ਤੱਕ ਤਾਂ ਕੁਝ ਨਹੀਂ ਭੇਜਿਆ ਮੇਰੇ ਤਾਂ ਇਹੀ ਕੁਝ ਆਇਆ ਚਾਹ ਕੋ ਸਰਕਾਰ ਹੋਰੇ ਘਰਦਿਆਂ ਦੀ ਪੂਰੀ ਹੈਲਪ ਕਰੇ ਉਧਰ ਲਈ ਸਰਕਾਰ ਵੀ ਤੇ ਸਾਡੀ ਸਰਕਾਰ ਵੀ ਹੋਰੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਣ ਵਾਲਾ ਟਾਈਮ ਵਧੀਆ ਲੰਘ ਜਾਵੇ ਆਸ ਮੇਰੀ ਇਹੀ ਦਰਖਾਸਤ ਹੈ